ਗੀਤ ਗੋਰਾਇਆ, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਪੰਜਾਬੀ Song ਦੇ ਵਿੱਚ ਮਾਡਲਿੰਗ ਕਰਨ ਵਾਲੀ ਕੁੜੀ, ਪੰਜਾਬੀ ਫਿਲਮਾਂ ਦੇ ਵਿੱਚ ਐਕਟਿੰਗ ਕਰਨ ਵਾਲੀ, ਜਿਸ ਨੇ ਕਿ ਬੜੇ ਬੜੇ ਹਿੱਟ Song Punjabi ਦੇ ਵਿੱਚ ਕੰਮ ਕੀਤਾ ਗਾ, ਵੱਡੇ ਵੱਡੇ ਸਿੰਗਰਾਂ ਦੇ ਨਾਲ ਕੰਮ ਕੀਤਾ।
ਕੁੜੀ।
ਬੀਤੇ ਹੀ ਦਿਨ ਉਸ ਦਾ ਇੱਕ ਗਾਣਾ ਅੰਮ੍ਰਿਤ ਮਾਨ ਦੇ ਨਾਲ ਆਇਆ ਸੀ, ਜੋ ਕਿ ਬਹੁਤ ਹੀ ਜ਼ਿਆਦਾ ਟਰੈਂਡਿੰਗ ਦੇ ਵਿੱਚ ਚੱਲਿਆ ਸੀ ਤੇ ਗੀਤ ਗੋਰਾਇਆ ਦੇ ਉੱਤੇ ਬਹੁਤ ਸਾਰੇ ਟਰੋਲ ਵੀ ਬਣੇ ਸੀ ਉਸ Song ਦੇ ਕਰਕੇ।
ਲੋਕਾਂ
ਲੋਕਾਂ ਨੇ ਇਹ ਤੱਕ ਕਹਿ ਦਿੱਤਾ ਸੀਗਾ ਕਿ ਅੰਮ੍ਰਿਤ ਮਾਨ ਬਾਈ, ਇਸ ਕੁੜੀ ਨੂੰ ਤੂੰ ਸੂਟਾਂ ਤੱਕ ਹੀ ਰੱਖ, ਡਰੈਸਾਂ ਦੇ ਵਿੱਚ ਓਨੀ ਸੋਹਣੀ ਨਹੀਂ ਲੱਗਦੀ ਕਿ ਜਿੰਨੀ ਸੋਹਣੀ ਇਹ ਸੂਟਾਂ ਦੇ ਵਿੱਚ ਲੱਗਦੀ ਹੈ।
ਜਦੋਂ
ਜਦੋਂ ਗੀਤ ਗੋਰਾਇਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਉਸ ਦੇ ਨਾਲ ਨਾਲ ਕਈ ਅਫਵਾਹਾਂ ਵੀ ਵਾਇਰਲ ਹੋਈਆਂ, ਜਿਨ੍ਹਾਂ ਦੇ ਵਿੱਚੋਂ ਇਹ ਕਿਹਾ ਜਾਂਦਾ ਕਿ ਇਹ ਇੱਕ ਤਲਾਕਸ਼ੁਦਾ ਕੁੜੀ ਹੈ, ਇਸ ਨੇ ਆਪਣੇ ਘਰ ਵਾਲੇ ਨੂੰ ਛੱਡ ਦਿੱਤਾ ਸੀ। ਉਸ ਤੋਂ ਬਾਅਦ ਇਹਦੇ ਘਰਦਿਆਂ ਨੇ ਇਹਨਾਂ ਨੂੰ ਘਰੇ ਬਿਠਾ ਲਿਆ ਸੀ ਤੇ ਇਸ ਕਰਕੇ ਇਹਨਾਂ ਨੂੰ ਯੂਪੀ ਛੱਡ ਕੇ ਮੋਹਾਲੀ ਦੇ ਵਿੱਚ ਸ਼ਿਫਟ ਹੋਣਾ ਪਿਆ ਸੀ। ਇੱਥੇ ਤੁਹਾਨੂੰ ਦੱਸ ਦਈਏ ਕਿ ਗੀਤ ਗੋਰਾਇਆ ਦਾ ਪਰਿਵਾਰ ਯੂਪੀ ਤੋਂ ਆ, ਇਹ ਮੋਹਾਲੀ ਦੇ ਵਿੱਚ ਰਹਿੰਦੇ ਨੇ। ਬਾਕੀ ਜੋ ਪਰਿਵਾਰ ਆ ਉਹ ਬਾਕੀ ਸੁਲਝਿਆ ਹੋਇਆ ਪਰਿਵਾਰ ਆ, ਪੜ੍ਹਿਆ ਲਿਖਿਆ ਪਰਿਵਾਰ ਆ। ਬਾਕੀ ਤੁਹਾਨੂੰ ਦੱਸ ਦਈਏ ਕਿ ਗੀਤ ਗੋਰਾਇਆ ਨੇ ਇਕੱਲੀ ਬਾਰ੍ਹਵੀਂ ਤੱਕ ਹੀ ਸਟੱਡੀ ਕੀਤੀ ਆ, ਬਾਕੀ ਉਹਨਾਂ ਨੇ ਮਾਡਲਿੰਗ ਦੇ ਵਿੱਚ ਟਰਾਈ ਕਰਨਾ ਸ਼ੁਰੂ ਕਰ ਦਿੱਤਾ ਸੀਗਾ।
ਬਾਕੀ
ਜੋ ਵੀ YouTube ਦੇ ਉੱਤੇ ਗੀਤ ਗੋਰਾਇਆ ਦੇ ਬਾਰੇ ਕੁਝ ਗੱਲਾਂ ਵਾਇਰਲ ਹੁੰਦੀਆਂ ਨੇਗੀਆਂ, ਉਹਨਾਂ ਦੀ ਪੁਸ਼ਟੀ ਕਰਦੇ ਹੋਏ ਤੁਹਾਨੂੰ ਦੱਸ ਦਈਏ ਕਿ ਗੀਤ ਗੋਰਾਇਆ ਦਾ ਕੋਈ ਵੀ ਵਿਆਹ ਨਹੀਂ ਹੋਇਆ ਹੋਇਆ। ਇਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਖਬਰਾਂ ਨੇਗੀਆਂ, ਜਿਨ੍ਹਾਂ ਦੀ ਪੁਸ਼ਟੀ ਗੀਤ ਗੋਰਾਇਆ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਹੀ ਦੱਸਿਆ ਸੀਗਾ। ਬਾਕੀ ਜੇਕਰ ਤੁਹਾਨੂੰ ਗੀਤ ਗੋਰਾਇਆ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਕਿਵੇਂ ਲੱਗੀ ਸਾਡੀ ਇਨਫੋਰਮੇਸ਼ਨ, ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।